ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਰੋਜ਼ਾਨਾ ਹੀ ਗੁਰੂ ਘਰ ਜਾ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਬੈਠ ਕੇ ਇਹ ਦੋ ਕੰਮ ਕਰ ਲੈਂਦੇ ਹੋ ਤਾਂ ਵੇਖ ਲੈਣਾ ਕਿ ਤੁਹਾਡੀ ਜ਼ਿੰਦਗੀ ਸਵਾਰੀ ਜਾਵੇਗੀ, ਤੁਹਾਡੇ ਕੋਲ ਤੁਹਾਨੂੰ ਸੁੱਖ ਸਹੂਲਤਾਂ ਪ੍ਰਾਪਤ ਹੋ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਮਿਹਰ ਤੁਹਾਡੇ ਤੇ ਤੁਹਾਡੇ ਬੱਚਿਆਂ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਇੱਕ ਬਹੁਤ ਹੀ ਖਾਸ ਬੇਨਤੀ ਸਾਂਝੀ ਕਰਨ ਵਾਲੇ ਹਾਂ ਜੀ, ਕਿਉਂਕਿ ਗੁਰੂ ਘਰ ਜਾ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੱਗੇ ਸਨਮੁਖ ਖਲੋ ਕੇ ਆਪਾਂ ਜੇਕਰ ਇਹ ਦੋ ਕੰਮ ਕਰ ਲੈਂਦੇ ਹਾਂ, ਜੋ ਕਿ ਸਾਨੂੰ ਬਹੁਤ ਹੀ ਜ਼ਰੂਰੀ ਕਰਨੇ ਵੀ ਚਾਹੀਦੇ ਹਨ, ਜਿਨ੍ਹਾਂ ਦੇ ਕਰਨ ਦੇ ਨਾਲ ਸਾਡੀ ਜ਼ਿੰਦਗੀ ਹੀ ਬਦਲ ਸਕਦੀ ਹੈ, ਬਾਦਸ਼ਾਹਾਂ ਵਾਂਗ ਕਿਸਮਤ ਚਮਕ ਸਕਦੀ ਹੈ। ਇੱਦਾਂ ਜੇਕਰ ਕਰਾਂਗੇ ਤਾਂ ਸਾਨੂੰ ਲਾਭ ਪ੍ਰਾਪਤ ਜ਼ਰੂਰ ਹੋਵੇਗਾ। ਮੇਰੇ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਫਿਰ ਸਾਡੇ ਤੇ ਵਰਤ ਜਾਵੇਗੀ। ਸਾਧ ਸੰਗਤ ਜੀ, ਅਕਸਰ ਹੀ ਕਥਾਵਾਚਕ ਵੀਰ ਬੇਨਤੀ ਕਰਦੇ ਹੀ ਰਹਿੰਦੇ ਹਨ ਕਿ ਭਾਈ ਜਦੋਂ ਵੀ ਗੁਰੂ ਘਰ ਜਾਈਏ ਤੇ ਬੜੇ ਹੀ ਪਿਆਰ ਤੇ ਬੜੇ ਹੀ ਸਲੀਕੇ ਦੇ ਨਾਲ ਨਿਮਰਤਾ ਸਾਹਿਤ ਹੀ ਹੋ ਕੇ ਜਾਣਾ ਚਾਹੀਦਾ ਹੈ। ਮਨ ਵਿੱਚ ਕਦੇ ਵੀ ਕਿਸੇ ਤਰ੍ਹਾਂ ਦਾ ਖਿਆਲ ਨਹੀਂ ਹੋਣਾ ਚਾਹੀਦਾ, ਮਨ ਵਿੱਚ ਕਿਸੇ ਵੀ ਤਰ੍ਹਾਂ ਦੇ ਵਿਕਾਰ ਨਹੀਂ ਹੋਣੇ ਚਾਹੀਦੇ, ਮਨ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਵਿਚਾਰਧਾਰਾ ਐਸੀ ਨਹੀਂ ਹੋਣੀ ਚਾਹੀਦੀ ਜਿਸ ਨਾਲ ਕਿਸੇ ਦਾ ਦਿਲ ਦੁਖ ਜਾਵੇ, ਜਿਹੜੀ ਮਨ ਨੂੰ ਇੰਨਾ ਕੁ ਹੰਕਾਰੀ ਬਣਾ ਦੇਵੇ ਕਿ ਇਹ ਬੰਦਾ ਆਪਣੇ ਆਪ ਵਿੱਚ ਹੀ ਸੋਚਦਾ ਰਹੇ ਕਿ ਮੈਂ ਅਮੀਰ ਹਾਂ ਤੇ ਮੈਨੂੰ ਕੋਈ ਵੀ ਤਾਕਤਵਰ, ਮੈਂ ਕਿਸੇ ਤੋਂ ਨਹੀਂ ਡਰਦਾ, ਸਾਰੇ ਹੀ ਮੇਰੇ ਤੋਂ ਨੀਵੇਂ ਹਨ। ਇਹੋ ਜਿਹੀ ਸੋਚ ਨੂੰ ਕਦੇ ਵੀ ਗੁਰੂ ਘਰ ਲੈ ਕੇ ਨਹੀਂ ਜਾਣਾ, ਉਹਨੂੰ ਗੁਰੂ ਦਾ ਚੇਤਾ ਹੀ ਭੁੱਲ ਚੁੱਕਾ ਹੁੰਦਾ ਹੈ। ਇਸ ਗੱਲ ਦਾ ਧਿਆਨ ਰੱਖਣਾ ਹੈ। ਤੇ ਦੂਜੀ ਗੱਲ, ਜਦੋਂ ਵੀ ਅਸੀਂ ਗੁਰੂ ਘਰ ਜਾਣਾ ਹੈ ਤਾਂ ਹਰ ਕਿਸੇ ਪ੍ਰਤੀ ਆਪਣੇ ਦਿਲ ਵਿੱਚ ਪਿਆਰ ਹੀ ਹੋਣਾ ਚਾਹੀਦਾ ਹੈ। ਜੇ ਆਪਾਂ ਕੋਈ ਅਹੁਦੇ ਦੇ ਮਾਲਕ ਹਾਂ ਜਾਂ ਕਿਸੇ ਵੀ ਤਰ੍ਹਾਂ ਦੀ ਨੌਕਰੀ ਜਾਂ ਅਸੀਂ ਕਿਸੇ ਵੱਡੀ ਪੋਸਟ ਦੇ ਉੱਪਰ ਹੁੰਦੇ ਹਾਂ ਤਾਂ ਗੁਰੂ ਘਰ ਦੀ ਦਹਲੀਜ਼ ਤੋਂ ਜਿੱਥੇ ਅਸੀਂ ਚਰਨ ਧੋਂਦੇ ਹਾਂ ਉੱਥੇ ਹੀ ਆਪਣੇ ਹੰਕਾਰ ਨੂੰ ਛੱਡ ਦੇਣਾ ਚਾਹੀਦਾ ਹੈ। ਗੁਰੂ ਕੋਲ ਜਾ ਕੇ ਸੰਗਤ ਰੂਪੀ ਹੋ ਕੇ ਹੀ ਜਾਣਾ ਚਾਹੀਦਾ ਹੈ, ਫਿਰ ਕਿਰਪਾ ਪਰਮਾਤਮਾ ਜੀ ਜ਼ਰੂਰ ਕਰਦੇ ਹਨ। ਤੇ ਕਈ ਵੀਰ ਬੇਨਤੀ ਕਰਦੇ ਹਨ ਕਿ ਜਦੋਂ ਗੁਰੂ ਘਰ ਜਾਂਦੇ ਹਾਂ ਤਾਂ ਆਪਾਂ ਅਕਸਰ ਹੀ ਵੇਖਦੇ ਹਾਂ ਕਿ ਫਟਾਫਟ ਗੁਰੂ ਜੀ ਦੇ ਕੋਲ ਮੱਥਾ ਟੇਕਿਆ ਤੇ ਬਸ ਐਦਾਂ ਹੀ ਵਾਪਸ ਆ ਜਾਂਦੇ ਹਾਂ, ਪਰਕਰਮਾ ਤੱਕ ਕਰਨ ਦਾ ਸਾਡੇ ਕੋਲ ਸਮਾਂ ਨਹੀਂ ਹੁੰਦਾ। ਏਡੀ ਵੀ ਕਾਹਦੀ ਕਾਹਲੀ ਹੁੰਦੀ ਹੈ ਕਿ ਅਸੀਂ ਗੁਰੂ ਘਰ ਜਾਈਏ ਤੇ ਪਰਕਰਮਾ ਵੀ ਨਾ ਕਰੀਏ। ਐਡੀ ਸਾਨੂੰ ਜਲਦੀ ਨਹੀਂ ਹੋਣੀ ਚਾਹੀਦੀ। ਗੁਰੂ ਕੋਲ ਜਾਈਏ ਤੇ ਸਾਨੂੰ ਢੰਗ ਤਰੀਕੇ ਦੇ ਨਾਲ ਹੀ ਮੱਥਾ ਟੇਕਣਾ ਚਾਹੀਦਾ ਹੈ। ਤੇ ਜੇਕਰ ਇਹ ਵੀ ਨਸੀਬ ਨਾ ਹੋਵੇ, ਬਸ ਅਸੀਂ ਮੱਥਾ ਟੇਕ ਕੇ ਜਿੱਦਾਂ ਹੀ ਫਾਰਮੈਲਿਟੀ ਕਰਦੇ ਹਾਂ ਤੇ ਫਾਰਮੈਲਿਟੀ ਕਰਕੇ ਗੁਰੂ ਕੋਲੋਂ ਵਾਪਸ ਪਰਤ ਆਉਂਦੇ ਹਾਂ। ਜਦੋਂ ਗੁਰੂ ਘਰ ਜਾਣਾ ਹੈ, ਉਦੋਂ ਚੰਗੀ ਤਰ੍ਹਾਂ ਆਪਣੇ ਮਨ ਨੂੰ ਸਮਝਾ ਕੇ ਕਿ ਮਨਾ, ਤੂੰ ਗੁਰੂ ਘਰ ਚੱਲਿਆ ਹੈ, ਜਿੱਥੇ ਪਾਤਸ਼ਾਹ ਕਹਿੰਦੇ ਹਨ ਕਿ ਸਭੇ ਸਾਂਝੀਵਾਲ ਸਦਾਇਨ। ਉਸ ਗੁਰੂ ਕੋਲ ਚੱਲੇ ਹਾਂ ਜਿਹੜਾ ਗੁਰੂ ਹਮੇਸ਼ਾ ਤਨ ਮਨ ਧਨ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਦਿੰਦਾ ਹੈ। ਗੁਰੂ ਲੋਕ ਤੇ ਪਰਲੋਕ ਦੀ ਗੱਲ ਕਰਦੇ ਹਨ, ਜਿਹੜਾ ਗੁਰੂ ਤੇਰੇ ਜੀਵਨ ਨੂੰ ਸਵਾਰਨ ਦੀ ਗੱਲ ਕਰਦਾ ਹੈ, ਜਿਹੜਾ ਗੁਰੂ ਤੇਰੇ ਜੀਵਨ ਨੂੰ ਉੱਚਾ ਸੁੱਚਾ ਰੱਖਣਾ ਚਾਹੁੰਦਾ ਹੈ, ਜਿਹੜਾ ਗੁਰੂ ਤੈਨੂੰ ਸਾਰੀਆਂ ਇੱਛਾਵਾਂ ਦੇ ਸਕਦਾ ਹੈ, ਜਿਹੜਾ ਗੁਰੂ ਤੈਨੂੰ ਅਹੁਦਿਆਂ ਦਾ ਮਾਲਕ ਬਣਾ ਸਕਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਤੈਨੂੰ ਧਨ ਦੌਲਤ ਦੇ ਕੇ ਰਾਜੇ ਮਹਾਰਾਜੇ ਦੀ ਉਤਪਤੀ ਬਖਸ਼ ਸਕਦੇ ਹਨ। ਐਸੇ ਗੁਰੂ ਕੋਲ ਤੂੰ ਚੱਲਿਆ ਹੈ। ਤੇਰਾ ਮਨ ਉੱਥੇ ਜਾ ਕੇ ਬਿਲਕੁਲ ਵੀ ਭਟਕਣਾ ਨਹੀਂ ਚਾਹੀਦਾ ਤੇ ਤੂੰ ਪਰ ਮਨ ਵਿੱਚ ਹੰਕਾਰ ਲੈ ਕੇ ਨਾ ਜਾਇਆ ਕਰ। ਵੇਖੀਂ ਕਿਤੇ ਮਨ ਵਿੱਚ ਕਿਸੇ ਲਈ ਹੰਕਾਰ ਨਾ ਲੈ ਕੇ ਚੱਲਿਆ ਜਾਵੀਂ, ਕਿਸੇ ਲਈ ਈਰਖਾ ਦਵੈਸ਼ ਨਾ ਕਰੀਂ। ਇਸੇ ਕਰਕੇ ਹੀ ਗੁਰੂ ਘਰ ਦੇ ਮੂਹਰੇ ਚਰਨ ਗੰਗਾ ਬਣਾਈ ਹੋਈ ਹੈ। ਗੁਰੂ ਘਰ ਜਦੋਂ ਵੀ ਜਾਣ ਲੱਗਿਆਂ ਪੈਰ ਧੋਣੇ ਹਨ, ਉੱਥੇ ਹੀ ਇਹ ਸਾਰੀਆਂ ਗੱਲਾਂ ਚਰਨ ਧੋਣ ਦੇ ਨਾਲ ਨਾਲ ਹੀ ਉੱਥੇ ਹੀ ਇਹਨਾਂ ਪਾਪਾਂ ਨੂੰ ਵੀ ਧੋ ਲੈਣਾ ਚਾਹੀਦਾ ਹੈ। ਇਹ ਨਹੀਂ ਕਿ ਮੱਥਾ ਟੇਕ ਕੇ ਆਏ ਤੇ ਵਾਪਸ ਫਿਰ ਉੱਥੋਂ ਹੀ ਇਹ ਸਾਰੀਆਂ ਭਾਵਨਾਵਾਂ ਨੂੰ, ਹੰਕਾਰ, ਈਰਸ਼ਾ, ਦਵੈਸ਼ ਨੂੰ ਨਾਲ ਹੀ ਚੁੱਕ ਕੇ ਲੈ ਜਾਈਏ। ਬਸ ਉੱਥੇ ਹੀ ਛੱਡ ਕੇ ਚਲੇ ਜਾਣਾ ਚਾਹੀਦਾ ਹੈ ਕਿ ਮੇਰੇ ਜੀਵਨ ਵਿੱਚ ਬਸ ਗੁਣ ਹੋਣੇ ਚਾਹੀਦੇ ਹਨ, ਔਗਣ ਨਹੀਂ ਹੋਣੇ ਚਾਹੀਦੇ। ਗੁਰੂ ਘਰ ਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਦੋਂ ਪ੍ਰਵੇਸ਼ ਹੁੰਦੇ ਹਾਂ ਤਾਂ ਉਦੋਂ ਮਨ ਵਿੱਚ ਹੰਕਾਰ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਸਿਰ ਹਮੇਸ਼ਾ ਸਾਡਾ ਝੁਕਿਆ ਹੀ ਹੋਣਾ ਚਾਹੀਦਾ ਹੈ ਤੇ ਸਾਵਧਾਨ ਹੋ ਕੇ ਦੋਵੇਂ ਹੱਥ ਜੋੜ ਕੇ, ਜਦੋਂ ਕਿ ਕਈ ਵਾਰ ਬੀਬੀਆਂ ਵੇਖੀਆਂ ਜਾਂਦੀਆਂ ਹਨ ਕਿ ਸਿਰ ਤੇ ਚੁੰਨੀ ਵੀ ਚੰਗੀ ਤਰ੍ਹਾਂ ਨਹੀਂ ਲੈਂਦੀਆਂ, ਤੇ ਹੱਥ ਜੋੜ ਕੇ ਫਿਰ ਕੀ ਕਰਨਾ ਹੈ ਜੀ ਕਿ ਸਾਵਧਾਨ ਹੋ ਕੇ ਗੁਰੂ ਦੇ ਨਤਮਸਤਕ ਹੋ ਕੇ ਆਪਣੇ ਤੁਸੀਂ ਜੋ ਵੀ ਦਿਲ ਦੀਆਂ ਭਾਵਨਾਵਾਂ ਹਨ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਸਾਂਝੀਆਂ ਕਰ ਲੈਣੀਆਂ ਹਨ। ਸਿਰਫ ਉੱਥੋਂ ਮੰਗਣਾ ਹੀ ਨਹੀਂ ਹੈ, ਤੁਸੀਂ ਆਪਣੇ ਸਿਮਰਨ ਦੀ ਦਾਤ ਮੰਗ ਸਕਦੇ ਹੋ। ਤੁਸੀਂ ਸਵਾਸ ਸਵਾਸ ਸਿਮਰਨ ਚਿੱਤ ਮੇਰੇ ਵਿੱਚ ਰਹੇ ਇਹੀ ਅਰਦਾਸ ਕਰਿਆ ਕਰੋ ਕਿ ਪਰਮਾਤਮਾ ਜੀ, ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਮੇਰੇ ਮਨ ਅੰਦਰੋਂ ਦੂਰ ਚੱਲਿਆ ਜਾਵੇ ਤੇ ਤੁਹਾਡਾ ਨਾਮ ਮੇਰੇ ਹਿਰਦੇ ਵਿੱਚ 24 ਘੰਟੇ ਹੀ ਚੱਲਦਾ ਰਹੇ। ਇਹੋ ਜਿਹੀ ਜੇਕਰ ਤੁਸੀਂ ਗੁਰੂ ਘਰ ਜਾ ਕੇ ਅਰਦਾਸ ਕਰੋਗੇ ਤਾਂ ਵੇਖਣਾ ਪਰਮਾਤਮਾ ਜੀ ਤੁਹਾਡੇ ਤੇ ਕਿਵੇਂ ਖੁਸ਼ ਹੋ ਜਾਣਗੇ, ਤੁਹਾਡੀਆਂ ਸਾਰੀਆਂ ਹੀ ਮਨੋਕਾਮਨਾਵਾਂ ਨੂੰ ਪੂਰੀਆਂ ਕਰ ਦੇਣਗੇ।
ਤੇ ਇਹ ਵੀ ਅਰਦਾਸ ਕਰਿਆ ਕਰੋ ਕਿ ਪਰਮਾਤਮਾ ਜੀ, ਮੇਰੀ ਕਿਸੇ ਵੀ ਪ੍ਰਕਾਰ ਦੀ ਕੋਈ ਦੌੜ ਨਾ ਹੋਵੇ, ਜਾਣ ਆਉਣ ਦੀ ਕੋਈ ਦੌੜ ਮੇਰੇ ਮਨ ਅੰਦਰ ਨਾ ਲੱਗੀ ਹੋਵੇ। ਪਾਤਸ਼ਾਹ, ਮੈਂ ਤੇਰਾ ਸਿਮਰਨ ਕਰਦਾ ਹੀ ਰਹਾਂ, ਇੰਨੀ ਕੁ ਕਿਰਪਾ ਕਰੀਂ ਕਿ ਮੈਂ ਤੁਹਾਡੀ ਯਾਦ ਨੂੰ ਹਮੇਸ਼ਾ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਾਂ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਤੇ ਅਸੀਂ ਸਾਧ ਸੰਗਤ ਜੀ ਦਾਅਵੇ ਨਾਲ ਆਖਦੇ ਹਨ ਕਿ ਜਦੋਂ ਗੁਰੂ ਤੋਂ ਗੁਰੂ ਹੀ ਮੰਗ ਲਿਆ ਜਾਵੇ, ਉੱਥੇ ਚੀਜ਼ਾਂ ਮੰਗਣ ਦੀ ਲੋੜ ਨਹੀਂ ਪੈਂਦੀ, ਉੱਥੇ ਦਾਤਾ ਫਿਰ ਸਾਰੀਆਂ ਹੀ ਦਾਤਾਂ ਆਪਣੇ ਆਪ ਹੀ ਦੇ ਦਿੰਦੇ ਹਨ। ਜਦੋਂ ਪਾਤਸ਼ਾਹ ਜੀ ਨੇ ਆਪਾਂ ਨੂੰ ਸਿਮਰਨ ਹੀ ਦੇ ਦਿੱਤਾ, ਜਦੋਂ ਪਾਤਸ਼ਾਹ ਜੀ ਨੇ ਆਪਣੀ ਜ਼ਿੰਦਗੀ ਨੂੰ ਹੀ ਉੱਚ ਦਰਜਾ ਦੇ ਦਿੱਤਾ, ਤਾਂ ਉੱਥੇ ਦੁਨਿਆਵੀ ਦਾਤਾਂ ਮੰਗ ਕੇ ਗੁਰੂ ਕੋਲ ਕਦੇ ਵੀ ਨਹੀਂ ਜਾਣਾ ਚਾਹੀਦਾ। ਮੈਨੂੰ ਬੜਾ ਕੁਝ ਮਿਲ ਗਿਆ ਹੈ, ਉੱਥੇ ਗੁਰੂ ਨੂੰ ਇਹੀ ਕਹਿਣਾ ਚਾਹੀਦਾ ਹੈ। ਗੁਰੂ ਘਰ ਜਾਣ ਲੱਗਿਆਂ ਪਹਿਲੀ ਗੱਲ ਕਿ ਉੱਥੇ ਸਿਰਫ ਇੱਛਾਵਾਂ ਪੂਰੀਆਂ ਕਰਨ ਦੇ ਲਈ ਨਹੀਂ ਜਾਣਾ ਚਾਹੀਦਾ। ਗੁਰੂ ਕੋਲ ਜਾ ਕੇ ਆਪਾਂ ਨੂੰ ਕੁਝ ਸਿੱਖਣਾ ਚਾਹੀਦਾ ਹੈ। ਗੁਰੂ ਘਰ ਜਾ ਕੇ ਮੱਥਾ ਟੇਕ ਕੇ ਪ੍ਰਸ਼ਾਦ ਛਕ ਕੇ ਨਾ ਵਾਪਸ ਆ ਜਾਇਆ ਕਰੋ। ਗੁਰੂ ਕੋਲ ਕੁਝ ਸਿੱਖਣ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ, ਤਾਂ ਕਿ ਗੁਰੂ ਪਾਤਸ਼ਾਹ ਇੰਨੀ ਕੁ ਕਿਰਪਾ ਕਰ ਦੇਣ ਕਿ ਸਾਡਾ ਜੀਵਨ ਹੀ ਬਦਲ ਜਾਵੇ। ਘੱਟ ਤੋਂ ਘੱਟ ਅਸੀਂ ਆਪਣੇ ਜੀਵਨ ਵਿੱਚ ਇਸ ਤਰ੍ਹਾਂ ਦੇ ਬਣ ਜਾਈਏ ਕਿ ਨਾ ਕਿਸੇ ਦਾ ਮਾੜਾ ਸੋਚੀਏ ਤੇ ਨਾ ਹੀ ਕਿਸੇ ਦਾ ਮਾੜਾ ਕਰਨ ਦਾ ਸਾਡੇ ਮਨ ਵਿੱਚ ਖਿਆਲ ਵੀ ਆ ਜਾਵੇ। ਜਦੋਂ ਅਸੀਂ ਗੁਰੂ ਘਰ ਜਾ ਕੇ ਇਹ ਕੰਮ ਕਰਾਂਗੇ ਤਾਂ ਵੇਖਣਾ ਸਾਡੀ ਜ਼ਿੰਦਗੀ ਵਿੱਚ ਕਿੰਨੇ ਵੱਡੇ ਬਦਲਾਵ ਹੋ ਜਾਣਗੇ। ਦੋ ਕੰਮ ਤਾਂ ਜ਼ਰੂਰ ਹੀ ਕਰਨੇ ਚਾਹੀਦੇ ਹਨ। ਇੱਕ ਤੇ ਗੁਰੂ ਕੋਲੋਂ ਸਿਮਰਨ ਮੰਗਣਾ ਹੈ ਤੇ ਦੂਜੀ ਗੱਲ ਕਿ ਗੁਰੂ ਜੀ ਨੂੰ ਮੱਥਾ ਟੇਕਣ ਤੋਂ ਬਾਅਦ ਉੱਥੋਂ ਜਦੋਂ ਆਪਾਂ ਗੁਰੂ ਤੋਂ ਮੰਗਦੇ ਹੋਈਏ ਤਾਂ ਉੱਥੋਂ ਆਪਣੇ ਵਿਚਕਾਰ ਗੁਰੂ ਦੇ ਵਿਚਕਾਰ ਕਿਸੇ ਪ੍ਰਕਾਰ ਦਾ ਕੋਈ ਹੋਰ ਖਿਆਲ ਨਹੀਂ ਹੋਣਾ ਚਾਹੀਦਾ। ਗੁਰੂ ਪਾਤਸ਼ਾਹ ਜੀ ਤੋਂ ਇਹੀ ਮੰਗਣਾ ਹੈ ਕਿ ਪਾਤਸ਼ਾਹ, ਤੁਹਾਡੀ ਯਾਦ ਮੇਰੇ ਕੋਲੋਂ ਨਾ ਵਿਸਾਰੀ ਜਾਵੇ। ਜੋ ਗੁਰੂ ਨੇ ਹੁਕਮ ਦਿੱਤਾ ਹੈ ਉਹ ਅੱਜ ਕੱਲ੍ਹ ਗੁਰੂ ਘਰਾਂ ਦੇ ਵਿੱਚ ਲਿਖਿਆ ਹੁੰਦਾ ਹੈ। ਉਸ ਹੁਕਮ ਨੂੰ ਤੁਸੀਂ ਜ਼ਰੂਰ ਪੜ੍ਹ ਕੇ ਆਉਣਾ ਹੈ, ਉਸ ਦੇ ਅਰਥ ਸਮਝ ਕੇ ਆਉਣੇ ਹਨ ਕਿ ਗੁਰੂ ਜੀ ਨੇ ਅੱਜ ਸਾਨੂੰ ਕੀ ਹੁਕਮ ਲਾਇਆ ਹੈ ਤੇ ਉਹਨਾਂ ਗੱਲਾਂ ਨੂੰ ਆਪਣੀ ਅੱਜ ਦੀ ਜ਼ਿੰਦਗੀ ਦੇ ਵਿੱਚ ਅਪਣਾਉਣਾ ਹੈ। ਫਿਰ ਵੇਖਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੇ ਬਦਲਾਵ ਹੁੰਦੇ ਨਜ਼ਰ ਆਉਣਗੇ। ਜ਼ਿੰਦਗੀ ਤੁਹਾਡੀ ਚਮਕ ਜਾਵੇਗੀ, ਜਿਵੇਂ ਧਰੂ ਤਾਰਾ ਆਕਾਸ਼ ਵਿੱਚ ਚਮਕਦਾ ਹੈ, ਜਿਵੇਂ ਤਾਰਿਆਂ ਦੀ ਵੱਖਰੀ ਪਹਿਚਾਣ ਧਰੂ ਤਾਰੇ ਦੀ ਹੁੰਦੀ ਹੈ, ਉਸ ਤਰ੍ਹਾਂ ਜ਼ਿੰਦਗੀ ਵੀ ਰੌਸ਼ਨ ਹੋ ਜਾਵੇਗੀ। ਮੇਰੇ ਪਾਤਸ਼ਾਹ ਜੀ ਨੇ ਇੱਦਾਂ ਹੀ ਕਿਰਪਾ ਕਰ ਦੇਣੀ ਹੈ, ਤੁਹਾਨੂੰ ਕਿਸੇ ਵੀ ਚੀਜ਼ ਨੂੰ ਮੰਗਣ ਦੀ ਜ਼ਰੂਰਤ ਨਹੀਂ ਪੈਣੀ। ਗੁਰੂ ਪਾਤਸ਼ਾਹ ਦਾਤਾਂ ਦੇ ਦਿੰਦੇ ਹਨ। ਫਿਰ ਆਪਣੀ ਜਿਹੜੀ ਯਾਦ ਹੈ, ਸਿਮਰਨ ਹੈ, ਉਹ ਤੁਸੀਂ ਆਪਣੇ ਹਿਰਦੇ ਵਿੱਚ ਹਮੇਸ਼ਾ ਹੀ ਵਸਾ ਕੇ ਰੱਖਣਾ ਹੈ। ਤਾਂ ਵੇਖਣਾ ਕਿ ਤੁਹਾਡੀ ਜ਼ਿੰਦਗੀ ਵਿੱਚ ਫਿਰ ਸਿਰਫ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ, ਚਿੰਤਾਵਾਂ ਆਪਣੇ ਆਪ ਹੀ ਤੁਹਾਡੇ ਤੋਂ ਦੂਰ ਹੋ ਜਾਣਗੀਆਂ।
ਫਿਰ ਵੇਖ ਲੈਣਾ ਕਿ ਸਾਡੀ ਦੁਨਿਆਵੀ ਜ਼ਿੰਦਗੀ ਵੀ ਇੱਕ ਸਵਰਗ ਦੀ ਤਰ੍ਹਾਂ ਬਣ ਜਾਵੇਗੀ। ਜੇਕਰ ਤੁਸੀਂ ਗੁਰੂ ਘਰ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਮੱਥਾ ਟੇਕਦੇ ਹੋ ਤੇ ਸਿਰਫ ਸਿਮਰਨ ਹੀ ਮੰਗਦੇ ਹੋ, ਤਾਂ ਵੇਖ ਲੈਣਾ ਪਰਮਾਤਮਾ ਤੁਹਾਡੀਆਂ ਸਾਰੀਆਂ ਇੱਛਾਵਾਂ ਦੀ ਪੂਰਤੀ ਦਿਨਾਂ ਵਿੱਚ ਕਰ ਦੇਣਗੇ। ਬਸ ਉਹਨਾਂ ਦੇ ਪ੍ਰਤੀ ਤੁਹਾਨੂੰ ਵਿਸ਼ਵਾਸ ਪੂਰਨ ਹੀ ਰੱਖਣਾ ਪਵੇਗਾ, ਇੱਧਰ ਉੱਧਰ ਭਟਕਣ ਦੀ ਜ਼ਰੂਰਤ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।